ਅੱਜ ਆ ਰਿਹਾ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਤੇ ਕਈਆਂ ਦੇ ਲੜ ਜਾਣਗੀਆਂ ਮਿਰਚਾਂ ਤੇ ਕੁਝ ਹੀ ਘੰਟੇ ਨੇ ਹੁਣ ਬਾਕੀ। ਨਵਾਂ ਗੀਤ ਡ੍ਰਿਪੀ ਸੋਸ਼ਲ ਮੀਡੀਆ ਤੇ ਦੇ ਦਿੱਤੀ ਹੈ ਜਾਣਕਾਰੀ। ਸਿੱਧੂ ਮੂਸੇਵਾਲੇ ਦੇ ਜਾਣ ਪਿੱਛੋਂ ਵੀ ਲਗਾਤਾਰ ਧੜਾ ਧੜ ਉਸਦੇ ਗੀਤ ਆ ਰਹੇ ਨੇ ਤੇ ਫੈਨਸ ਵੀ ਉਸਦੀ ਉਡੀਕ ਕਰਦੇ ਨੇ। ਸਿੱਧੂ ਮੂਸੇਵਾਲੇ ਦੇ ਗੀਤ ਦੀ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਸੀ ਉਸਦੇ ਫੈਨ ਤੇ ਅੱਜ ਫੇਰ ਉਹਨਾਂ ਦੀ ਉਡੀਕ ਦਸ ਵਜੇ ਖਤਮ ਹੋਣ ਜਾ ਰਹੀ ਹੈ। ਕੁਝ ਹੀ ਘੰਟੇ ਬਾਕੀ ਨੇ ਦੋਸਤੋ। ਪਹਿਲਾਂ ਤਾਂ ਸਿੱਧੂ ਮੂਸੇਵਾਲੇ ਦੇ ਲਈ ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਜਰੂਰ ਲਿਖ ਦਿਓ। ਗੀਤ ਦਾ ਨਾਮ ਹੈ ਡ੍ਰਿਪੀ। ਸਿੱਧੂ ਮੂਸੇਵਾਲੇ ਦੇ ਸੋਸ਼ਲ ਮੀਡੀਆ ਚੈਨਲਸ ਦੇ ਉੱਪਰ ਇਸ ਦੀ ਜਾਣਕਾਰੀ ਜਿਹੜੀ ਆ ਸਾਂਝੀ ਕਰ ਦਿੱਤੀ ਗਈ ਹੈ ਤੇ ਟਾਈਮਲਾਈਨ ਦੇ ਉੱਪਰ ਦਸ ਵਜੇ ਦਾ ਟਾਈਮ ਸ਼ੋ ਕਰ ਰਿਹਾ ਹੈ। ਤਾਂ ਦੋਸਤੋ, ਕਿੰਨੀ ਕੁ ਉਡੀਕ ਹੈ ਤੁਹਾਨੂੰ ਨਵੇਂ ਗੀਤ ਦੀ ਤੇ ਤੁਹਾਨੂੰ ਕੀ ਲੱਗਦਾ ਕਿ ਨਵਾਂ ਗੀਤ ਅੱਜ ਫੇਰ ਪੜਾਕੇ ਪਾਵੇਗਾ ਤੇ ਫੇਰ ਅੱਜ ਲੜ ਜਾਣਗੀਆਂ ਉਹਨਾਂ ਲੋਕਾਂ ਦੇ ਮਿਰਚਾਂ ਜਿਨ੍ਹਾਂ ਨੇ ਸੋਚਿਆ ਸੀ ਕਿ ਸਿੱਧੂ ਤਾਂ ਮੁੱਕ ਜਾਣਾ, ਪਰ ਸਿੱਧੂ ਤਾਂ ਸਿਵਿਆਂ ਦੇ ਵਿੱਚੋਂ ਵੀ ਗੀਤ ਗਾ ਰਿਹਾ। ਸਿੱਧੂ ਦਾ ਨਵਾਂ ਗੀਤ ਡ੍ਰਿਪੀ ਅੱਜ ਸੋਸ਼ਲ ਮੀਡੀਆ ਤੇ ਫੇਰ ਧਮਾਕੇ ਪਾਵੇਗਾ, ਫੇਰ ਧੂਮਾਂ ਮੱਚ ਜਾਣਗੀਆਂ ਤੇ ਸਿੱਧੂ ਦੇ ਫੈਨ ਕਿੰਨੇ ਕੁ ਖੁਸ਼ ਨੇ ਇਸ ਗੀਤ ਨੂੰ ਲੈ ਕੇ, ਉਹ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਕਹਿਣ ਮੁਤਾਬਕ ਲਗਾਤਾਰ ਉਸਦੇ ਗੀਤ ਜਿਹੜੇ ਨੇ ਉਹ ਆ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ। ਹਜੇ ਤੱਕ ਕੋਈ ਜਾਣਕਾਰੀ ਜਿਹੜੀ ਆ ਉਹ ਨਹੀਂ ਸਾਂਝੀ ਕੀਤੀ ਗਈ ਸੀ, ਪਰ ਸੋਸ਼ਲ ਮੀਡੀਆ ਤੇ ਸਿੱਧੂ ਮੂਸੇਵਾਲਾ ਅਫੀਸ਼ੀਅਲ ਚੈਨਲ ਤੇ ਡ੍ਰਿਪੀ ਗੀਤ ਦਾ ਜਿਹੜਾ ਟਾਈਮਲਾਈਨ ਸੈੱਟ ਕੀਤਾ ਗਿਆ ਤੇ ਦਸ ਵਜੇ ਅੱਜ ਫੇਰ ਪੈ ਜਾਣੇ ਪੜਾਕੇ ਤੇ ਸਿੱਧੂ ਮੂਸੇਵਾਲੇ ਦੇ ਫੈਨਸ ਦੀ ਅੱਜ ਫੇਰ ਆ ਦੀਵਾਲੀ ਤੇ ਸਿੱਧੂ ਦੇ ਫੈਨ ਅੱਜ ਫੇਰ ਵੇਟਿੰਗ ਦੇ ਵਿੱਚ ਬੈਠੇ ਨੇ ਤੇ ਦਸ ਵਜੇ ਫੇਰ ਉਹ ਰਿਕਾਰਡ ਟੁੱਟ ਜਾਣਾ। ਸੋ ਸਿੱਧੂ ਮੂਸੇਵਾਲੇ ਨੇ ਖੁਦ ਬਣਾਇਆ ਹੋਇਆ। ਸਿੱਧੂ ਮੂਸੇਵਾਲੇ ਦੇ ਹਰ ਇੱਕ ਗੀਤ ਦੇ ਉੱਤੇ ਕੁਝ ਹੀ ਮਿੰਟਾਂ ਦੇ ਵਿੱਚ ਮਿਲੀਅਨ ਵਿਊਜ਼ ਹੋ ਜਾਂਦੇ ਨੇ ਤੇ ਇਸੇ ਤਰ੍ਹਾਂ ਫੇਰ ਅੱਜ ਉਡੀਕ ਹੈ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਡ੍ਰਿਪੀ ਦੀ ਕਿ ਇਸ ਦੇ ਵਿੱਚ ਕੀ ਖਾਸ ਹੋਣ ਵਾਲਾ, ਸਿੱਧੂ ਮੂਸੇਵਾਲੇ ਦੇ ਨਾਲ ਜੁੜੀਆਂ ਹੋਈਆਂ ਕਿਹੜੀਆਂ-ਕਿਹੜੀਆਂ ਗੱਲਾਂ ਅੱਜ ਇਸ ਗੀਤ ਦੇ ਵਿੱਚ ਹੋਣ ਵਾਲੀਆਂ ਨੇ। ਤੇ ਦੋਸਤੋ, ਤੁਹਾਡੀ ਉਡੀਕ ਦਸ ਵਜੇ ਖਤਮ ਹੋਣ ਜਾ ਰਹੀ ਹੈ। ਸਿੱਧੂ ਦਾ ਨਵਾਂ ਗੀਤ ਡ੍ਰਿਪੀ ਜਲਦ ਹੀ YouTube ਦੇ ਉੱਪਰ ਆ ਰਿਹਾ, ਦਸ ਵਜੇ ਇਹ ਗੀਤ ਰਿਲੀਜ਼ ਹੋ ਜਾਵੇਗਾ ਤੇ ਲੋਕ ਵੇਟਿੰਗ ਦੇ ਵਿੱਚ ਬੈਠੇ ਨੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਫੈਨਸ ਤੱਕ ਇਹ ਵੀਡੀਓ ਪਹੁੰਚ ਜਾਵੇ ਤੇ ਜਿਨ੍ਹਾਂ ਨੂੰ ਨਹੀਂ ਪਤਾ, ਜਿਨ੍ਹਾਂ ਨੂੰ ਨੋਟੀਫਿਕੇਸ਼ਨ ਆ ਗਈ ਉਹਨਾਂ ਨੂੰ ਤਾਂ ਪਤਾ ਹੀ ਹੈ, ਜਿਨ੍ਹਾਂ ਨੂੰ ਨਹੀਂ ਪਤਾ ਤਾਂ ਦਸ ਵਜੇ ਤਿਆਰ ਰਹੋ YouTube ਤੇ ਜਿਹੜੀਆਂ ਧੂਮਾਂ ਪਾਉਣ ਦੇ ਲਈ। ਤਾਂ ਸਿੱਧੂ ਦੇ ਫੈਨ ਲਗਾਤਾਰ ਉਡੀਕ ਕਰ ਰਹੇ ਸੀ ਸਿੱਧੂ ਦੇ ਨਵੇਂ ਗੀਤ ਦੀ ਤੇ ਅੱਜ ਫੇਰ ਆ ਰਿਹਾ ਸਿੱਧੂ ਦਾ ਨਵਾਂ ਗੀਤ ਡ੍ਰਿਪੀ ਤੇ ਦਸ ਵਜੇ ਹੋ ਜਾਏਗਾ ਲਾਂਚ ਤੇ ਲੜ ਜਾਣਗੀਆਂ ਕਈਆਂ ਦੇ ਮਿਰਚਾਂ। ਸਿੱਧੂ ਮੂਸੇਵਾਲੇ ਦੇ ਗੀਤ ਲਪੇੜਾ ਵਾਂਗੂ ਵੱਜਦੇ ਨੇ ਕਈਆਂ ਲੋਕਾਂ ਦੇ, ਅੱਜ ਫੇਰ ਉਹੀ ਗੀਤ ਲਪੇੜਾ ਵਾਂਗੂ ਕਈ ਲੋਕਾਂ ਦੇ ਵੱਜਣਾ। ਤੇ ਦੋਸਤੋ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ ਕਿਉਂਕਿ ਅੱਜ ਕਈ ਲੋਕਾਂ ਦੇ ਮਿਰਚਾਂ ਲੜਨਗੀਆਂ ਇਸ ਗੀਤ ਦੇ ਨਾਲ, ਕਿਉਂਕਿ ਸਿੱਧੂ ਦੇ ਹਰ ਗੀਤ ਦੇ ਬੋਲ ਚਪੇੜਾ ਵਰਗੇ ਹੁੰਦੇ ਨੇ ਤੇ ਅੱਜ ਡ੍ਰਿਪੀ ਗੀਤ ਦੇ ਵਿੱਚ ਕੀ ਖਾਸ ਹੋਣ ਵਾਲਾ ਇਹ ਵੀ ਦਸ ਵਜੇ ਜਿਹੜਾ ਪਤਾ ਲੱਗ ਜਾਣਾ। ਸਿੱਧੂ ਮੂਸੇਵਾਲੇ ਦੇ ਫੈਨਸ ਦੀ ਉਡੀਕ ਖਤਮ ਹੋਣ ਜਾ ਰਹੀ ਹੈ ਦਸ ਵਜੇ ਤੇ ਦਸ ਵਜੇ ਪੈਣਗੇ ਪੜਾਕੇ। ਅੱਜ ਫੇਰ ਸਿੱਧੂ ਮੂਸੇਵਾਲਾ ਸਿਵਿਆਂ ਚੋਂ ਗੱਜੇਗਾ, ਫੇਰ ਸਿੱਧੂ ਮੂਸੇਵਾਲਾ ਵੱਜੇਗਾ ਤੇ ਬਿੱਲ ਬੋਰਡ ਤੇ ਜਿਹੜਾ ਕੱਪੜਾ ਵੀ ਵੱਜਣਾ ਸ਼ੁਰੂ ਹੋ ਗਿਆ ਤੇ ਦਸ ਵਜੇ ਤੋਂ ਬਾਅਦ ਜਦੋਂ ਸੋਸ਼ਲ ਮੀਡੀਆ ਤੇ ਧੂਮਾਂ ਪੈਣਗੀਆਂ ਤੇ ਸਿੱਧੂ ਮੂਸੇਵਾਲਾ ਆਪਣਾ ਹੀ ਰਿਕਾਰਡ ਤੋੜ ਦੇਵੇਗਾ। ਦੇਖੋ ਤੁਸੀਂ ਕਈ ਸ਼ੂਟ ਜਿਹੜੇ ਨੇ ਉਹ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਵੀ ਕੀਤੇ ਗਏ ਨੇ ਤੇ ਬਹੁਤ ਸਾਰੇ ਗੀਤਾਂ ਦੀ ਸ਼ੂਟਿੰਗ ਹਵੇਲੀ ਦੇ ਵਿੱਚ ਹੋਈ ਹੈ। ਕੀ ਇਸ ਗੀਤ ਦੀ ਸ਼ੂਟਿੰਗ ਹਵੇਲੀ ਦੇ ਵਿੱਚ ਹੋਈ ਹੈ? ਦਸ ਵਜੇ ਇਹ ਸਸਪੈਂਸ ਖੁੱਲ ਜਾਣਾ। ਤਾਂ ਦੋਸਤੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫਾਰ ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਤੇ ਕਿੰਨੀ ਕੁ ਉਡੀਕ ਹੈ ਤੁਹਾਨੂੰ ਨਵੇਂ ਗੀਤ ਦੀ ਤੇ ਤੁਹਾਨੂੰ ਕੀ ਲੱਗਦਾ ਇਸ ਡ੍ਰਿਪੀ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਕੀ ਖਾਸ ਗੱਲਾਂ ਕਹੀਆਂ ਹੋਣਗੀਆਂ? ਤਾਂ ਦੇਖ ਸਕਦੇ ਹੋ, ਸੋਸ਼ਲ ਮੀਡੀਆ ਤੇ ਕੋਈ ਵੀ ਜਿਹੜੀ ਹੈ ਪਹਿਲਾਂ ਨਹੀਂ ਜਾਣਕਾਰੀ ਦਿੱਤੀ ਗਈ ਸੀ, ਪਰ ਇੱਕੇ ਦਮ ਸੋਸ਼ਲ ਮੀਡੀਆ ਸਿੱਧੂ ਦੇ ਅਫੀਸ਼ੀਅਲ ਚੈਨਲ YouTube ਦੇ ਉੱਤੇ ਇਹ ਪੋਸਟਰ ਹੁਣ ਸ਼ੋਅ ਕਰ ਰਿਹਾ ਤੇ ਦਸ ਵਜੇ ਦਾ ਟਾਈਮ ਦਿਖਾ ਰਿਹਾ। ਦਸ ਵਜੇ ਪੈਣਗੇ ਪੜਾਕੇ ਤੇ ਸਿੱਧੂ ਪਰਿਵਾਰ ਲਗਾਤਾਰ ਸਿੱਧੂ ਦੇ ਗੀਤ ਲੈ ਕੇ ਪ੍ਰਸ਼ੰਸਕਾਂ ਦੇ ਸਾਹਮਣੇ ਆਉਂਦਾ ਤੇ ਜਿਹੜੇ ਫੈਨਸ ਨੇ ਉਹ ਉਡੀਕ ਨੂੰ ਜਿਹੜਾ ਬੜਾ ਉਡੀਕਦੇ ਨੇ ਤੇ ਅੱਜ ਪੈਣਗੇ ਪੜਾਕੇ। ਕਰ ਲਿਓ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ।